ਆਸ਼ੂ ਨੂੰ ਜ਼ਮਾਨਤ ਦਿੱਤੀ ਹੈ। ਇੱਕ ਅਗਸਤ ਨੂੰ ਈਡੀ ਨੇ ਦਰਅਸਲ ਆਸ਼ੂ ਨੂੰ ਗ੍ਰਿਫਤਾਰ ਕੀਤਾ ਸੀ। ਦੋ ਹਜ਼ਾਰ ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਇਲਜ਼ਾਮ ਲੱਗੇ ਸਨ। ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਵੀ ਰੱਦ ਕੀਤੀ ਹੈ। ਜਲੰਧਰ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਈਡੀ ਨੇ ਦਰਅਸਲ ਇਹ ਗ੍ਰਿਫਤਾਰ ਕੀਤਾ ਸੀ, ਕਾਰਵਾਈ ਕੀਤੀ ਗਈ ਸੀ। ਮਨੀ ਲਾਂਡਰਿੰਗ ਐਕਟ ਦੇ ਤਹਿਤ ਈਡੀ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਸੀ ਤੇ ਇਸੇ ਪੂਰੇ ਕੇਸ ਦੇ ਵਿੱਚ ਕਾਂਗਰਸੀ ਆਗੂ ਤੇ ਸਾਬਕਾ ਮੰਤਰੀ bharat bhushan ashu ਨੂੰ ਵੱਡੀ ਰਾਹਤ ਮਿਲੀ ਹੈ। ਹਾਈ ਕੋਰਟ ਨੇ bharat bhushan ashu ਨੂੰ ਜ਼ਮਾਨਤ ਦੇ ਦਿੱਤੀ ਹੈ। ਦਰਅਸਲ ਇੱਕ ਅਗਸਤ ਨੂੰ ਈਡੀ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ ਜਦੋਂ bharat bhushan ashu ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਜਲੰਧਰ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਗਿਆ, ਲੰਬੇ ਸਵਾਲ ਜਵਾਬ ਦੇ ਬਾਅਦ ਉਸ ਦੇ ਬਾਅਦ ਹੀ bharat bhushan ashu ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਦੋ ਹਜ਼ਾਰ ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਦਰਅਸਲ ਜੋ ਕਿ ਸਿੱਧੇ ਤੌਰ ਤੇ ਇਲਜ਼ਾਮ ਲੱਗੇ, ਉੱਥੇ ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਵੀ ਰੱਦ ਕਰ ਦਿੱਤੀ ਹੈ। ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ ਕਿ ਹਾਈ ਕੋਰਟ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਦਰਜ ਕੀਤੀ ਗਈ ਐਫ ਆਈ ਆਰ ਵੀ ਰੱਦ ਕਰ ਦਿੱਤੀ ਗਈ ਹੈ। ਜਲੰਧਰ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਦਰਅਸਲ ਈਡੀ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ, ਗ੍ਰਿਫਤਾਰ ਕੀਤਾ ਜਾਂਦਾ ਹੈ। ਮਨੀ ਲਾਂਡਰਿੰਗ ਐਕਟ ਦੇ ਤਹਿਤ ਈਡੀ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਤੇ ਇਸੇ ਕੇਸ ਦੇ ਵਿੱਚ ਹੁਣ ਹਾਈ ਕੋਰਟ ਤੋਂ bharat bhushan ashu ਨੂੰ ਜ਼ਮਾਨਤ ਮਿਲੀ ਹੈ। ਹਾਈ ਕੋਰਟ ਦੇ ਵੱਲੋਂ bharat bhushan ashu ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਦਰਅਸਲ ਦੋ ਹਜ਼ਾਰ ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਜੋ ਕਿ ਸਿੱਧੇ ਤੌਰ ਤੇ bharat bhushan ashu ਤੇ ਇਲਜ਼ਾਮ ਲੱਗੇ ਸਨ। ਇਸ ਤੋਂ ਪਹਿਲਾਂ ਗੱਲ ਕਰੀਏ ਤੇ ਇਸ ਕੇਸ ਦੇ ਵਿੱਚ ਪੰਜਾਬ ਵਿਜੀਲੈਂਸ ਦੇ ਵੱਲੋਂ ਵੀ ਜੋ ਕਿ ਕਾਰਵਾਈ ਕੀਤੀ ਗਈ, ਉਸ ਤੋਂ ਬਾਅਦ ਚ ਆ ਜੋ ਕਿ ਕਾਫੀ ਸਮਾਂ ਜੇਲ੍ਹ ਦੇ ਵਿੱਚ ਵੀ ਰਹੇ bharat bhushan ashu, ਉਸ ਤੋਂ ਬਾਅਦ ਇਸੇ ਕੇਸ ਦੇ ਵਿੱਚ ਜੋ ਕਿ ਈਡੀ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਉਮੇਸ਼, ਸਾਬਕਾ ਮੰਤਰੀ ਤੇ ਕਾਂਗਰਸ ਆਗੂ bharat bhushan ashu ਨੂੰ ਵੱਡੀ ਰਾਹਤ, ਕੀ ਕੋ ਜਾਣਕਾਰੀ?
ਦੇਖੋ, ਬਿਲਕੁਲ ਵੱਡੀ ਰਾਹਤ ਹੈ ਔਰ ਜਿਸ ਹਿਸਾਬ ਨਾਲ ਸਭ ਨੂੰ ਪਤਾ ਸੀਗਾ ਕਿ ਮਾਮਲਾ ਜਦੋਂ ਦਰਜ ਹੋਇਆ ਸੀਗਾ, ਸੁਰਖੀਆਂ ਬਟੋਰੀ ਸੀ ਇਸ ਮਾਮਲੇ ਨੇ, ਫਿਰ ਈਡੀ ਨੇ ਅਰੈਸਟ ਕੀਤਾ ਸੀ bharat bhushan ashu ਨੂੰ। ਹੁਣ ਫਾਈਨਲੀ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਇੱਕ ਵੱਡੀ ਰਾਹਤ ਮਿਲੀ ਹੈ। ਜ਼ਮਾਨਤ ਤਾਂ ਮਿਲੀ ਮਿਲੀ, ਨਾਲ ਹੀ ਐਫ ਆਈ ਆਰ we quash ਜਿਹੜੀ ਮੰਗ ਕੀਤੀ ਗਈ ਸੀ ਉਹ ਮਿਲੀ ਹੈ। ਭ੍ਰਿਸ਼ਟਾਚਾਰ ਦਾ ਜਿਹੜਾ ਮਾਮਲਾ ਉਹ ਉਸ ਤੇ ਉਸ ਮਾਮਲੇ ਵਿੱਚ ਜਿਹੜੀ ਐਫ ਆਈ ਆਰ ਹੋਈ ਸੀਗੀ ਉਹ ਰੱਦ ਕੀਤੀ ਹੈ ਹਾਈ ਕੋਰਟ ਨੇ ਤੇ ਹੁਣ ਫਾਈਨਲੀ ਜੇਲ੍ਹ ਤੋਂ ਬਾਹਰ ਆਣਗੇ, ਜੇਲ੍ਹ ਤੋਂ ਬਾਹਰ ਆਣਗੇ ਫਾਈਨਲੀ ਹੁਣ bharat bhushan ashu। ਔਰ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਹਿਰਾਸਤ ਵਿੱਚ ਹੀ ਰਹੇ ਨੇ ਔਰ ਹਾਈ ਕੋਰਟ ਵੀ ਵੀ ਸੁਣਵਾਈਆਂ ਦਾ ਦੌਰ ਚੱਲਦਾ ਰਿਹਾ, ਕਈ ਵਾਰ ਡੇਟ ਅਰਜੈਂਟ ਹੋ ਜਾਂਦੀ ਸੀ ਜਾਂ ਜਿੱਦਾਂ ਅੱਗੇ ਸਕਦੀ ਰਹੀ, ਲੇਕਿਨ ਫਾਈਨਲੀ ਹੁਣ ਤੁਸੀਂ ਕਹਿ ਸਕਦੇ ਹੋ ਕਿ ਨਵਾਂ ਸਾਲ ਜਿਹੜਾ ਹੈ bharat bhushan ashu ਆਪਣੇ ਘਰ ਵਿੱਚ ਮਨਾ ਸਕਦੇ ਹਨ।
ਜੀ ਹਾਂ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸਾਬਕਾ ਮੰਤਰੀ bharat bhushan ashu ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਹਾਈ ਕੋਰਟ ਤੋਂ bharat bhushan ashu ਨੂੰ ਜ਼ਮਾਨਤ ਮਿਲ ਗਈ ਹੈ, ਉੱਥੇ ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਵੀ ਰੱਦ ਕਰ ਦਿੱਤੀ ਹੈ।
ਤੇ ਕਾਂਗਰਸ ਆਗੂ ਤੇ ਸਾਬਕਾ ਮੰਤਰੀ bharat bhushan ashu ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਹਾਈ ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ। ਉੱਥੇ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਵੀ ਰੱਦ ਕੀਤੀ ਗਈ ਹੈ। ਤਾਂ ਹਾਈ ਕੋਰਟ ਨੇ ਸਾਬਕਾ ਮੰਤਰੀ bharat bhushan ashu ਨੂੰ ਵੱਡੀ ਰਾਹਤ ਦਿੱਤੀ ਹੈ। ਦਰਅਸਲ ਈਡੀ ਦੇ ਵੱਲੋਂ ਇੱਕ ਅਗਸਤ ਨੂੰ ਜਿਹੜੀ ਕਿ bharat bhushan ashu ਦੇ ਖਿਲਾਫ ਵੱਡੀ ਕਾਰਵਾਈ ਕੀਤੀ, ਜਲੰਧਰ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ ਤੇ ਉਸ ਤੋਂ ਬਾਅਦ ਲੰਬੀ ਜਾਂਚ ਪੜਤਾਲ ਦੇ ਬਾਅਦ bharat bhushan ashu ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਤੋਂ ਬਾਅਦ ਚ ਰਿਮਾਂਡ ਹਾਸਲ ਕਰਕੇ ਜਿਹੜੀ ਕਿ ਪੁੱਛਗਿੱਛ ਵੀ ਕੀਤੀ ਜਾਂਦੀ ਹੈ। ਉਸ ਦੇ ਬਾਅਦ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਲਗਾਤਾਰ ਜੋ ਕਿ bharat bhushan ashu ਜੇਲ੍ਹ ਦੇ ਵਿੱਚ ਬੰਦ ਸਨ, ਇਸ ਦੇ ਵਿਚਾਲੇ ਉਹਨਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ।
ਮੰਤਰੀ ਨੂੰ ਵੱਡੀ ਰਾਹਤ ਮਿਲੀ ਹੈ। ਅਰੋੜਾ ਦੇ ਖਿਲਾਫ ਦਰਜ ਕਰਪਸ਼ਨ ਦਾ ਮਾਮਲਾ ਰੱਦ ਕਰ ਦਿੱਤਾ ਗਿਆ। ਤਾਂ ਦੋ ਕਾਂਗਰਸ ਦੇ ਸਾਬਕਾ ਨੂੰ ਰਾਹਤ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚੋਂ, ਚਾਹੇ ਉਹ sunder sham arora ਹੋਣ ਤੇ ਚਾਹੇ ਸਾਬਕਾ ਮੰਤਰੀ bharat bhushan ashu। ਸਾਬਕਾ ਮੰਤਰੀ sunder sham arora ਨੂੰ ਹਾਈ ਕੋਰਟ ਦੇ ਵੱਲੋਂ ਜੋ ਰਾਹਤ ਮਿਲੀ ਹੈ, ਉਹ ਕਰਪਸ਼ਨ ਦੇ ਮਾਮਲੇ ਦੇ ਵਿੱਚ ਮਿਲੀ ਹੈ। ਤੇ ਦੱਸ ਦਈਏ ਕਿ ਅਰੋੜਾ ਖਿਲਾਫ ਦਰਜ ਕਰਪਸ਼ਨ ਦਾ ਮਾਮਲਾ ਰੱਦ ਕਰ ਦਿੱਤਾ ਗਿਆ। ਪਲਾਟ ਅਲਾਟਮੈਂਟ ਘੁਟਾਲੇ ਦੇ ਵਿੱਚ ਇਹ ਭ੍ਰਿਸ਼ਟਾਚਾਰ ਦਾ ਕੇਸ ਦਰਜ ਹੋਇਆ ਸੀ। sunder sham arora ਤੇ ਦਸ ਸਰਕਾਰੀ ਅਧਿਕਾਰੀਆਂ ਖਿਲਾਫ ਇਹ ਮਾਮਲਾ ਦਰਜ ਹੋਇਆ ਸੀ ਤੇ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਰਾਹਤ ਮਿਲੀ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ sunder sham arora ਭਾਜਪਾ ਦੇ ਵਿੱਚ ਵੀ ਚਲੇ ਗਏ ਸੀ, ਬਾਅਦ ਦੇ ਵਿੱਚ ਉਹ ਦੁਬਾਰਾ ਤੋਂ ਵਾਪਸ ਆਏ ਕਾਂਗਰਸ ਦੇ ਵਿੱਚ ਤੇ ਇਸ ਵੇਲੇ ਕਾਂਗਰਸ ਦੇ ਵਿੱਚ ਨੇ। ਸਾਬਕਾ ਮੰਤਰੀ ਨੇ, ਕੈਪਟਨ ਸਰਕਾਰ ਵੇਲੇ ਉਦਯੋਗ ਮੰਤਰੀ ਰਹੇ, ਦੋ ਵਾਰ ਦੇ ਵਿਧਾਇਕ ਨੇ sunder sham arora. ਬਾਰਾਂ ਤੇ ਸਤਾਰਾਂ ਦੇ ਵਿੱਚ sunder sham arora ਹੁਸ਼ਿਆਰਪੁਰ ਤੋਂ ਜਿੱਤੇ ਸਨ ਤੇ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਸ ਤੋਂ ਬਾਅਦ sunder sham arora ਦੇ ਖਿਲਾਫ ਇਹ ਐਫ ਆਈ ਆਰ ਦਰਜ ਹੋਈ ਸੀ। ਪਲਾਟ ਅਲਾਟਮੈਂਟ ਘੁਟਾਲੇ ਦੇ ਵਿੱਚ ਕਰਪਸ਼ਨ ਦਾ ਕੇਸ ਦਰਜ ਕੀਤਾ ਗਿਆ ਸੀ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ sunder sham arora ਨੂੰ ਵੱਡੀ ਰਾਹਤ ਮਿਲੀ ਹੈ।
ਪਲਾਟ ਦੀ ਸੇਲ ਡੀਡ ਦੇ ਰਿਗਾਰਡਿੰਗ ਮਸਲਾ ਸੀ ਜੀ, ਜੋ ਐਫ ਆਈ ਆਰ ਰਜਿਸਟਰ ਕੀਤੀ ਸੀ ਵਿਜੀਲੈਂਸ ਤੇ against the then minister Sunder Sham Arora ਤੇ ਆਫੀਸਰ ਸੀ। ਪਲਾਟ ਸੀ ਉਹ ਸੀ ਦਾ ਸੀ। ਐਲੀਗੇਸ਼ਨ ਸੀ ਵਿਜੀਲੈਂਸ ਵੱਲੋਂ ਲਾਈਆਂ ਗਈਆਂ ਕਿ ਪੱਚੀ ਏਕੜ ਦਾ ਇੱਕ ਪਲਾਟ ਸੀ ਜਿਹਨੂੰ ਬਾਈਫਰਕੇਟ ਕਰਕੇ ਵੇਚਿਆ ਗਿਆ ਤੇ ਕੋਈ ਨੋਰਮਸ ਉਹਦੇ ਵਿੱਚ ਲਾਅ ਫੋਲੋ ਨਹੀਂ ਹੋਇਆ। ਉਹਦੇ ਵਿੱਚੋਂ ਅਸੀਂ ਰਿਪਰੈਜ਼ੈਂਟ ਸਟੇਟ ਆਫੀਸਰ ਤੇ ਹੋਰ ਆਫੀਸਰ ਨੂੰ ਪੀਐਸਆਈਸੀ ਨੂੰ ਕਰ ਰਹੇ ਸੀ ਆਨਰੇਬਲ ਕੋਰਟ ਅੱਗੇ, ਤੇ ਉਹ ਪਰਚਾ ਚੈਲੰਜ ਕੀਤਾ ਹੋਇਆ ਸੀ। ਪਹਿਲਾਂ ਬੇਲ ਲੈਤੀ, ਸੁਪਰੀਮ ਕੋਰਟ ਵੀ ਗਏ ਤੇ ਅੱਜ ਉਸ ਡਿਸੀਜਨ ਦੀ ਪ੍ਰੋਨਾਂਸਮੈਂਟ ਸੀ। ਉਹਦੇ ਵਿੱਚ ਆਨਰੇਬਲ ਹਾਈ ਕੋਰਟ ਨੇ ਉਸ ਪਰਚੇ ਨੂੰ ਕੁਆਸ਼ ਕੀਤਾ ਵਿਜੀਲੈਂਸ ਨੂੰ ਤੇ ਸਾਰੇ ਸਾਰੇ ਅਕਿਊਜ਼ਡ ਦੇ ਖਿਲਾਫ ਕੀਤਾ, including the minister, including the officers of the P S I C and the directors of Gulmohar.
ਪਰਚਾ ਤਾਂ ਕੁਐਸ਼ ਕਰਤਾ ਹੈ, ਡਿਟੇਲਡ ਆਰਡਰ ਕੀ ਨੇ, ਕਿਸ ਆਧਾਰ ਤੇ ਚੈਲੰਜ ਕੀ ਕੀਤਾ ਗਿਆ ਸੀ?
ਹਾਂਜੀ, ਡਿਟੇਲ ਆਰਡਰ ਹਜੇ ਫੋਲੋ ਹੋਣਗੇ ਜੀ। ਹਜੇ ਪਰਚਾ ਅਨਾਉਂਸ ਹੋਇਆ ਹੈ ਕਿ the petitions that we have filed, ਉਹ ਅਲਾਉ ਕਰਤੀਆਂ ਸੀ। ਬੰਚ ਮੈਟਰ ਬਣਾਇਆ ਗਿਆ ਸੀਗਾ, ਉਹ ਅਲਾਉ ਦਾ ਹਜੇ ਆਇਆ, ਡਿਟੇਲਡ ਆਰਡਰ ਹਜੇ ਆਉਣਾ ਜੀ।
ਗਰਾਊਂਡਸ ਕੀ ਸੀਗੇ ਕਿ ਕਿਸ ਆਧਾਰ ਤੇ?
ਗਰਾਊਂਡਸ ਗਰਾਊਂਡਸ ਇਹ ਸੀ ਜੀ, ਕਿਉਂਕਿ ਐਲੀਗੇਸ਼ਨ ਜੋ ਉਹਨਾਂ ਵੱਲੋਂ, ਵਿਜੀਲੈਂਸ ਵੱਲੋਂ ਲਾਏ ਗਏ ਸੀ, ਇਹ ਲਾਏ ਗਏ ਸੀ ਕਿ ਜੋ ਪਲਾਟ ਕੱਟੇ ਗਏ ਨੇ, ਇਹ 'ਚ ਨੋਰਮਸ ਫੋਲੋ ਨਹੀਂ ਹੋਈਆਂ ਤੇ ਇਹ ਗੁਲਮੋਹਰ ਨੂੰ ਕੋਈ ਅਨਡਿਊ ਬੈਨੀਫਿਟ ਦੇਣ ਵਾਸਤੇ ਹੀ ਮਿਨਿਸਟਰ ਤੇ ਉੱਥੋਂ ਦੇ ਅਧਿਕਾਰੀਆਂ ਨੇ ਆਪਸ 'ਚ ਮਿਲ ਕੇ ਉਹਨਾਂ ਨੂੰ ਕੋਈ ਫਾਇਦਾ ਪਹੁੰਚਾਇਆ ਗਿਆ ਤੇ ਉਸ ਨੂੰ ਚੈਲੰਜ ਕੀਤਾ ਗਿਆ ਸੀ relying upon the board resolution and other other rules, ਜਿਹਦੇ ਵਿੱਚ ਇਹ ਸਪੈਸੀਫਾਈ ਸੀ ਕਿ ਜੀ ਬਾਈਫਰਕੇਸ਼ਨ ਵੀ ਕੀਤੀ ਜਾ ਸਕਦੀ ਹੈ ਤੇ ਇੱਕ ਸਪੈਸੀਫਿਕ ਫੀਸ, ਟਰਾਂਸਫਰ ਫੀਸ ਲੈਣ ਤੋਂ ਬਾਅਦ ਉਹਨਾਂ ਦੀ ਬਾਈਫਰਕੇਸ਼ਨ ਵੀ ਕੀਤੀ ਜਾ ਸਕਦੀ ਹੈ, ਟਰਾਂਸਫਰ ਵੀ ਕੀਤੇ ਜਾ ਸਕਦੇ ਨੇ। So everything was done as per the rules, as per the law, as per the the resolution starting from two thousand five. So the court was convinced, so.
ਤੇ ਉਧਰ ਕਾਂਗਰਸ ਦੇ ਸੀਨੀਅਰ ਆਗੂ ਅਤੇ leader of opposition Rahul Gandhi Mohali ਪਹੁੰਚੇ ਨੇ। ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਰਾਹੁਲ ਗਾਂਧੀ ਮੋਹਾਲੀ ਆਏ ਨੇ। ਸੀਨੀਅਰ ਵਕੀਲ ਆਰ ਐਸ ਚੀਮਾ ਦੀ ਬੇਟੀ ਦਾ ਵਿਆਹ ਹੈ, ਜਿਸ ਦੇ ਵਿੱਚ ਸ਼ਾਮਲ ਹੋਣ ਲਈ ਰਾਹੁਲ ਗਾਂਧੀ ਮੋਹਾਲੀ ਪਹੁੰਚੇ ਨੇ। ਇਸ ਦੇ ਨਾਲ ਹੀ ਇਸ ਦੇ ਨਾਲ ਹੀ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਤੇ ਪੰਜਾਬ ਵਿਧਾਨ ਸਭਾ 'ਚ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਵੀ ਨਜ਼ਰ ਆਏ। ਤਾਂ ਇੱਕ ਹੋਰ ਖਾਸ ਤਸਵੀਰ ਇਸ ਦੇ ਵਿੱਚ ਸਾਹਮਣੇ ਆਈ ਹੈ ਕਿ ਜਦੋਂ ਰਾਹੁਲ ਗਾਂਧੀ ਏਅਰਪੋਰਟ ਤੇ ਉਤਰੇ ਤਾਂ ਸੁਖਬੀਰ ਸਿੰਘ ਬਾਦਲ ਵੀ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ। ਇੱਕੋ ਫਲਾਈਟ ਦੇ ਵਿੱਚ ਆ ਰਹੇ ਨੇ ਤੇ ਇੱਕੋ ਕੈਮਰੇ ਦੇ ਵਿੱਚ, ਇੱਕੋ ਫਰੇਮ ਦੇ ਵਿੱਚ ਨਜ਼ਰ ਆ ਰਹੇ ਨੇ ਰਾਹੁਲ ਗਾਂਧੀ ਤੇ ਸੁਖਬੀਰ ਬਾਦਲ। ਹਾਲਾਂਕਿ ਕੋਇਨਸੀਡੈਂਸ ਵੀ ਹੋ ਸਕਦਾ ਹੈ। ਜਦੋਂ ਰਾਹੁਲ ਗਾਂਧੀ ਇਸ ਫਲਾਈਟ ਦੇ ਵਿੱਚ ਆ ਰਹੇ ਸੀ, ਏਅਰਪੋਰਟ ਤੇ ਬਾਹਰ ਨਿਕਲ ਰਹੇ ਸੀ, ਤਾਂ ਉਸੇ ਫਲਾਈਟ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਸੀ ਤੇ ਏਅਰਪੋਰਟ ਤੇ ਦੋਵੇਂ ਵੱਡੇ ਆਗੂ ਇੱਕ ਸਾਥ ਨਜ਼ਰ ਆਏ ਨੇ। ਤਸਵੀਰ ਦੇ ਵਿੱਚ ਇਹ ਸਭ ਕੁਝ ਕੈਦ ਹੋਇਆ, ਕੈਮਰੇ ਦੇ ਵਿੱਚ ਇਹ ਕੈਦ ਹੋਇਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਰਾਹੁਲ ਗਾਂਧੀ ਮੋਹਾਲੀ ਪਹੁੰਚੇ ਨੇ ਇੱਕ ਵਿਆਹ ਸਮਾਗਮ 'ਚ ਸ਼ਿਰਕਤ ਕਰਨ ਦੇ ਲਈ। ਆਰ ਐਸ ਚੀਮਾ ਦੀ ਬੇਟੀ ਦੀ ਮੈਰਿਜ ਹੈ, ਜਿਸ ਦੇ ਵਿੱਚ ਰਾਹੁਲ ਗਾਂਧੀ ਪਹੁੰਚੇ। ਪਰ ਇਸ ਤੋਂ ਪਹਿਲਾਂ ਜਦੋਂ ਏਅਰਪੋਰਟ ਤੇ ਸੀ ਤਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਨਜ਼ਰ ਆਏ ਨੇ ਰਾਹੁਲ ਗਾਂਧੀ। ਇੱਕੋ ਫਲਾਈਟ ਦੇ ਵਿੱਚ ਆਏ, ਏਅਰਪੋਰਟ ਤੇ ਉਤਰੇ ਰਾਹੁਲ ਗਾਂਧੀ ਤੇ ਸੁਖਬੀਰ ਬਾਦਲ ਏਅਰਪੋਰਟ ਦੇ ਉੱਤੇ ਕੈਮਰੇ ਦੇ ਫਰੇਮ ਦੇ ਵਿੱਚ, ਇੱਕੋ ਫਰੇਮ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਬੇਹੱਦ ਦਿਲਚਸਪ ਇਹ ਤਸਵੀਰ ਹੈ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਵਿਨੇਸ਼, ਆਪਣੇ ਆਪ ਦੇ ਵਿੱਚ ਦਿਲਚਸਪ ਹੋ ਜਾਂਦਾ ਹੈ ਜਦੋਂ ਵੱਡੇ ਆਗੂ ਜੋ ਵਿਰੋਧੀ ਪਾਰਟੀਆਂ ਦੇ ਵਿੱਚ ਹੋਣ ਤੇ ਸੁਖਬੀਰ ਬਾਦਲ ਹੁਣ ਜ਼ਿਆਦਾ ਸਰਗਰਮ ਵੀ ਨਜ਼ਰ ਨਹੀਂ ਆਉਂਦੇ, ਤੇ ਰਾਹੁਲ ਗਾਂਧੀ ਮੋਹਾਲੀ ਪਹੁੰਚੇ ਤਾਂ ਸੁਖਬੀਰ ਬਾਦਲ ਵੀ ਉਹਨਾਂ ਦੇ ਨਾਲ ਨਜ਼ਰ ਆਏ ਨੇ।
ਰਣਬੀਰ, ਬਿਲਕੁਲ, ਇਹ ਜਿਹੜੀਆਂ ਤਸਵੀਰਾਂ ਮੋਹਾਲੀ ਦੇ ਫੋਰੈਸਟ ਹਿੱਲ ਵੈਨਿਊ ਵਿੱਚ ਤੇ ਉਦੋਂ ਏਅਰਪੋਰਟ ਤੇ ਉਤਰੇ ਸੀਗੇ ਇਹ, ਤੇ ਏਅਰਪੋਰਟ ਤੋਂ ਜਿਵੇਂ ਬਾਹਰ ਐਗਜ਼ਿਟ ਕਰ ਰਹੇ ਸੀਗੇ ਤੇ ਰਾਹੁਲ ਗਾਂਧੀ ਨੂੰ ਜਿਹੜੇ ਲੋਕਲ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਹੈ ਉਹ ਰਿਸੀਵ ਕਰ ਰਹੇ, ਆਪਾਂ ਦੇਖ ਪਾ ਰਹੇ ਹਾਂ।
ਜੀ,
ਤੇ ਜਿਵੇਂ ਰਾਹੁਲ ਗਾਂਧੀ ਨੂੰ ਰਿਸੀਵ ਕਰ ਰਹੇ ਆ, ਪਿੱਛੇ ਕੁਝ ਫਰੇਮ ਇਹੋ ਜਿਹੇ ਹੈਗੇ ਜਿੱਥੇ ਸੁਖਬੀਰ ਸਿੰਘ ਬਾਦਲ ਵੀ ਨਜ਼ਰ ਆ ਰਹੇ ਹੈ।
ਜੀ
ਰਣਬੀਰ, ਇਹ ਜਿਹੜੇ ਲੀਡਰ ਭਾਵੇਂ ਅਲੱਗ-ਅਲੱਗ ਪਾਰਟੀਆਂ 'ਚ ਹੋਣ, ਭਾਵੇਂ ਵਿਚਾਰਧਾਰਾ ਅਲੱਗ-ਅਲੱਗ ਹੋਵੇ, ਆਪਾਂ ਅਕਸਰ ਦੇਖਦੇ ਹਾਂ ਕਿ ਜਦੋਂ ਏਅਰਪੋਰਟ ਤੇ ਜਾਣਾ ਹੋਵੇ, ਰੇਲਵੇ ਸਟੇਸ਼ਨ ਤੇ ਜਾਣਾ ਹੋਵੇ, ਤਾਂ ਟ੍ਰੇਨਾਂ ਹੋਣ ਜਾਂ ਆਪਾਂ ਕਹਿ ਸਕਦੇ ਹਵਾਈ ਜਹਾਜ਼ ਉਹ ਹੋਣ, ਉਹ ਤਾਂ ਸਾਰਿਆਂ ਨੂੰ ਸੇਮ ਜਗ੍ਹਾ ਤੋਂ ਹੀ ਬੋਰਡ ਕਰਨੇ ਪੈਂਦੇ ਹੈ।
ਜੀ
ਜੇ ਕਿਸੇ ਨੇ ਮੰਨ ਲਓ ਕਿਤੇ ਵੀ ਬਾਈ ਪਲੇਨ ਤੇ ਜਾਣਾ ਪਊਗਾ ਜਿਹੜੇ 'ਚ ਓਬਵੀਅਸਲੀ ਉਹਨਾਂ ਦੀ ਬੁਕਿੰਗ ਹੁੰਦੀ ਹੈ। ਇਹੀ ਚੀਜ਼ਾਂ ਆਪਾਂ ਅਕਸਰ ਦੇਖਦੇ ਹਾਂ ਕਈ ਐਮਪੀ ਐਮਐਲਏਜ਼ ਹੈ ਰੇਲਵੇ ਸਟੇਸ਼ਨ ਤੇ ਰੇਲਵੇ ਸਟੇਸ਼ਨ।
ਪਰ
ਸੁਭਾਵਿਕ ਹੈ ਰਣਬੀਰ, ਇਹ ਜਿਹੜੀ ਤਸਵੀਰ ਹੈ ਬਹੁਤ ਰੇਅਰ ਦੇਖਣ ਨੂੰ ਮਿਲਦੀ ਹੈ।
ਜੀ
ਯੂਜ਼ਲੀ ਇਹ ਹੁੰਦਾ ਸੀਗਾ ਕਿ ਪਾਰਲੀਮੈਂਟ ਵਿੱਚ ਆਪਾਂ ਦੇਖ ਲੈਂਦੇ ਸੀਗੇ, ਕਿਉਂਕਿ ਪਾਰਲੀਮੈਂਟ ਦਾ ਸਪੇਸ ਬਹੁਤ ਜ਼ਿਆਦਾ, ਬਹੁਤ ਵੱਡਾ ਹੈ ਤੇ ਉੱਥੇ ਇਹ ਹੁੰਦਾ ਨਹੀਂ ਸੀਗਾ ਵੀ ਇੱਕੋ ਤਸਵੀਰ ਵਿੱਚ ਉਹ ਨਜ਼ਰ ਆਉਣ, ਪਰ ਇੱਕ ਫਰੇਮ ਵਿੱਚ ਜ਼ਰੂਰ ਨਜ਼ਰ ਆਉਂਦੇ ਸੀਗੇ। ਪਾਰਲੀਮੈਂਟ ਵਿੱਚ ਵੀ ਦੋ ਦੋ ਵੱਖਰੀਆਂ ਵੱਖਰੀਆਂ ਪਾਰਟੀਆਂ, ਦੋਨਾਂ ਪਾਰਟੀਆਂ ਦੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ ਤੇ ਜਿਹੜੇ ਰਾਹੁਲ ਗਾਂਧੀ ਸਾਬਕਾ ਪ੍ਰਧਾਨ ਹੈ, ਇੱਕ ਕੱਦਾਵਰ ਲੀਡਰ ਹੈ, ਉਹ ਯੂਜ਼ਲੀ ਇਹੋ ਜਿਹੇ ਮੌਕੇ ਤੇ ਵੀ ਬਿਲਕੁਲ ਬੈਕ ਟੂ ਬੈਕ ਇੱਕ ਦੂਜੇ।
ਬਿਲਕੁਲ ਵਿਨੇਸ਼, ਦੂਜੀ ਤਸਵੀਰ ਵੀ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ, ਜਿਸ ਵਿਆਹ ਦੇ ਵਿੱਚ ਰਾਹੁਲ ਗਾਂਧੀ ਪਹੁੰਚੇ ਨੇ। ਪ੍ਰਤਾਪ ਸਿੰਘ ਬਾਜਵਾ ਨਜ਼ਰ ਆ ਰਹੇ ਨੇ, ਭੁਪਿੰਦਰ ਹੁੱਡਾ ਨਜ਼ਰ ਆ ਰਹੇ ਨੇ, ਕਾਂਗਰਸ ਦੇ ਵੱਡੇ ਆਗੂ ਨਜ਼ਰ ਆ ਰਹੇ ਨੇ।
ਰਣਬੀਰ, ਜਿਹੜੇ ਆਰ ਐਸ ਚੀਮਾ ਹੈ, ਜਿਨ੍ਹਾਂ ਦੇ ਮੈਂ ਵੀ ਗੱਲ ਕਰ ਰਿਹਾ ਸੀਗਾ ਕਿ ਬੇਟੀ ਦਾ ਵਿਆਹ ਹੈ, ਆਰ ਐਸ ਚੀਮਾ ਬਹੁਤ ਪ੍ਰੋਮੀਨੈਂਟ ਲਾਇਰ ਹੈ, ਸੁਪਰੀਮ ਕੋਰਟ 'ਚ ਵੀ ਪ੍ਰੈਕਟਿਸ ਕਰਦੇ ਰਹੇ ਹੈ ਤੇ ਹਾਈ ਕੋਰਟ ਵਿੱਚ ਵੀ ਪ੍ਰੈਕਟਿਸ ਕਰਦੇ ਰਹੇ ਹੈ। ਤੇ ਇੱਕ ਬੜਾ ਇੰਟਰਸਟਿੰਗ ਫੈਕਟ ਹੈ ਕਿ ਜਦੋਂ ਰਾਹੁਲ ਗਾਂਧੀ ਵਾਲਾ ਕੇਸ ਹੋਇਆ ਸੀਗਾ, ਜਿੱਥੋਂ ਉਹਨਾਂ ਨੂੰ ਆਪਦੀ ਸੰਸਦ ਮੈਂਬਰਸ਼ਿਪ ਤੋਂ ਜਿਹੜੀ ਹੈ ਗਵਾਣੀ ਪਈ ਸੀਗੀ, ਉਹ ਮਾਮਲਾ ਜਦੋਂ ਸੁਪਰੀਮ ਕੋਰਟ ਪਹੁੰਚਿਆ ਸੀ ਤਾਂ ਆਰ ਐਸ ਚੀਮਾ ਵੀ ਉਸ ਕੇਸ ਵਿੱਚ ਰਾਹੁਲ ਗਾਂਧੀ ਨੂੰ ਰਿਪਰੈਜ਼ੈਂਟ ਕਰ ਰਹੇ ਸੀਗੇ।
ਜੀ
ਤੇ ਬਹੁਤ ਘੱਟ ਲੋਕਾਂ ਨੂੰ ਇਹ ਚੀਜ਼ ਪਤਾ ਹੋਏਗੀ ਕਿਉਂਕਿ ਆਰ ਐਸ ਚੀਮਾ ਭਾਵੇਂ ਪੰਜਾਬ ਨੂੰ ਬਿਲੋਂਗ ਕਰਦੇ ਹੈ, ਪਰ ਉਹ ਸੁਪਰੀਮ ਕੋਰਟ ਦੇ ਬਹੁਤ ਪ੍ਰੋਮੀਨੈਂਟ ਲਾਇਰ ਆ, ਆਪਾਂ ਕਹਿ ਸਕਦੇ ਹਾਂ ਇੰਡੀਆ ਪੱਧਰ ਵਿੱਚ ਉਹਨਾਂ ਦੀ ਇਸ ਮਾਮਲਿਆਂ 'ਚ ਧਾਕ ਰਹਿੰਦੀ ਹੈ ਤੇ ਬਹੁਤ ਸਟਰੋਂਗ ਲਾਇਰ ਮੰਨੇ ਜਾਂਦੇ ਹੈ।
ਜੀ
ਸ਼ਾਇਦ ਇਹੀ ਕਾਰਨ ਹੈ ਕਿ ਅੱਜ ਪਾਰਲੀਮੈਂਟ ਦਾ ਲਾਸਟ ਵਰਕਿੰਗ ਡੇ ਸੀਗਾ, ਉੱਥੇ ਵੱਡੇ ਪੱਧਰ ਤੇ ਪ੍ਰੋਟੈਸਟ ਚੱਲ ਰਿਹਾ ਸੀਗਾ। ਕੱਲ ਜਿਹੜਾ ਹੰਗਾਮਾ ਹੋਇਆ ਉਹ ਸਭ ਕੁਝ ਛੱਡ ਕੇ ਰਾਹੁਲ ਗਾਂਧੀ ਸਿੱਧਾ ਚੰਡੀਗੜ੍ਹ ਪਹੁੰਚੇ।
ਤਾਂ ਮੰਨਿਆ ਜਾਵੇ ਕਿ ਬਹੁਤ ਬਿਜ਼ੀ ਸ਼ਡਿਊਲ ਦੇ ਵਿੱਚ ਰਾਹੁਲ ਗਾਂਧੀ ਇਸ ਵਿਆਹ ਦੇ ਵਿੱਚ ਸ਼ਿਰਕਤ ਕਰਨ ਲਈ ਪਹੁੰਚੇ ਨੇ।
ਬਿਲਕੁਲ ਬਿਲਕੁਲ, ਜਿਹੜਾ ਇਹ ਅੰਬੇਦਕਰ ਵਾਲਾ ਮਾਮਲਾ ਚੱਲ ਰਿਹਾ ਤਾਂ ਉਸ ਤੋਂ ਬਾਅਦ ਕੱਲ ਪਾਰਲੀਮੈਂਟ ਵਿੱਚ ਜਿਹੜਾ ਹੰਗਾਮਾ ਹੋਇਆ ਕਿ ਉੱਥੇ ਜਿਹੜੇ ਕਾਂਗਰਸ ਤੇ ਬੀਜੇਪੀ ਦੇ ਐਮਪੀਜ਼ ਦੇ ਵਿਚਕਾਰ ਕਹਿ ਸਕਦੇ ਹਾਂ ਇੱਕ ਤਰੀਕੇ ਦੀ ਸਕਫਲ ਹੋਈ ਹੈ, ਐਫ I R ਵੀ ਦਰਜ ਹੋਈ ਕੱਲ ਸ਼ਾਮ ਨੂੰ ਰਾਹੁਲ ਗਾਂਧੀ ਤੇ।
ਐਫ ਆਈ ਆਰ ਵੀ ਦਰਜ ਹੋਈ ਰਾਹੁਲ ਗਾਂਧੀ ਦੇ ਖਿਲਾਫ। ਜੀ
ਇਸ ਦੇ ਬਾਵਜੂਦ ਰਾਹੁਲ ਗਾਂਧੀ ਉਹ ਸਾਰਾ ਸਕੇਡਿਊਲ ਛੱਡ ਕੇ ਬਕਾਇਦਾ ਚੰਡੀਗੜ੍ਹ ਮੋਹਾਲੀ ਪਹੁੰਚੇ। ਤੇ ਤੁਸੀਂ ਸੋਚ ਸਮਝ ਸਕਦੇ ਹੋ ਵੀ ਆਰ ਐਸ ਚੀਮਾ ਦੀ ਰਾਹੁਲ ਗਾਂਧੀ ਲਈ ਜਾਂ ਬਾਕੀ ਲੀਡਰਾਂ ਲਈ ਕੀ ਇੰਪੋਰਟੈਂਸ ਹੈ।
ਜੀ
ਤੇ ਉਸ ਦੇ ਬਕਾਇਦਾ ਰਾਹੁਲ ਗਾਂਧੀ ਆਏ, ਉਹਨਾਂ ਨੇ ਮੈਰਿਜ ਵੀ ਅਟੈਂਡ ਕੀਤੀ ਜਿੰਦੀਆਂ ਆਪਾਂ ਫੋਟੋਆਂ ਦਿਖਾ ਰਹੇ ਹਾਂ। ਤੇ ਹੁਣ ਇਹ ਖਬਰ ਆ ਰਹੀ ਹੈ ਵੀ ਰਾਹੁਲ ਗਾਂਧੀ ਹੁਣ ਉੱਥੋਂ ਵਾਪਸੀ ਦਿੱਲੀ ਲਈ ਨਿਕਲ ਚੁੱਕੇ ਹੈ।
ਠੀਕ ਹੈ, ਬਹੁਤ ਧੰਨਵਾਦ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦੋ ਤਸਵੀਰਾਂ ਤੁਹਾਡੇ ਨਾਲ ਸਾਂਝੀ।
ਮਿਲ ਗਈ। ਹਾਈ ਕੋਰਟ ਨੇ bharat bhushan ashu ਨੂੰ ਜ਼ਮਾਨਤ ਦਿੱਤੀ ਹੈ। ਇੱਕ ਅਗਸਤ ਨੂੰ ਈਡੀ ਨੇ ਦਰਅਸਲ ਆਸ਼ੂ ਨੂੰ ਗ੍ਰਿਫਤਾਰ ਕੀਤਾ ਸੀ। ਦੋ ਹਜ਼ਾਰ ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਇਲਜ਼ਾਮ ਲੱਗੇ ਸਨ। ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਵੀ ਰੱਦ ਕੀਤੀ ਹੈ। ਜਲੰਧਰ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਈਡੀ ਨੇ ਦਰਅਸਲ ਇਹ ਗ੍ਰਿਫਤਾਰ ਕੀਤਾ ਸੀ, ਕਾਰਵਾਈ ਕੀਤੀ ਗਈ ਸੀ। ਮਨੀ ਲਾਂਡਰਿੰਗ ਐਕਟ ਦੇ ਤਹਿਤ ਈਡੀ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਸੀ। ਤੇ ਇਸੇ ਪੂਰੇ ਕੇਸ ਦੇ ਵਿੱਚ ਕਾਂਗਰਸੀ ਆਗੂ ਤੇ ਸਾਬਕਾ ਮੰਤਰੀ bharat bhushan ashu ਨੂੰ ਵੱਡੀ ਰਾਹਤ ਮਿਲੀ ਹੈ। ਹਾਈ ਕੋਰਟ ਨੇ bharat bhushan ashu ਨੂੰ ਜ਼ਮਾਨਤ ਦੇ ਦਿੱਤੀ ਹੈ। ਦਰਅਸਲ ਇੱਕ ਅਗਸਤ ਨੂੰ ਈਡੀ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ, ਜਦੋਂ bharat bhushan ashu ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਜਲੰਧਰ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਗਿਆ, ਲੰਬੇ ਸਵਾਲ ਜਵਾਬ ਦੇ ਬਾਅਦ ਉਸ ਦੇ ਬਾਅਦ ਹੀ bharat bhushan ashu ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਦੋ ਹਜ਼ਾਰ ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਦਰਅਸਲ ਜੋ ਕਿ ਸਿੱਧੇ ਤੌਰ ਤੇ ਇਲਜ਼ਾਮ ਲੱਗੇ, ਉੱਥੇ ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਵੀ ਰੱਦ ਕਰ ਦਿੱਤੀ ਹੈ। ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ ਕਿ ਹਾਈ ਕੋਰਟ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਦਰਜ ਕੀਤੀ ਗਈ ਐਫ ਆਈ ਆਰ ਵੀ ਰੱਦ ਕਰ ਦਿੱਤੀ ਗਈ ਹੈ। ਜਲੰਧਰ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਦਰਅਸਲ ਈਡੀ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ, ਗ੍ਰਿਫਤਾਰ ਕੀਤਾ ਜਾਂਦਾ ਹੈ। ਮਨੀ ਲਾਂਡਰਿੰਗ ਐਕਟ ਦੇ ਤਹਿਤ ਈਡੀ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਤੇ ਇਸੇ ਕੇਸ ਦੇ ਵਿੱਚ ਹੁਣ ਹਾਈ ਕੋਰਟ ਤੋਂ bharat bhushan ashu ਨੂੰ ਜ਼ਮਾਨਤ ਮਿਲੀ ਹੈ। ਹਾਈ ਕੋਰਟ ਦੇ ਵੱਲੋਂ bharat bhushan ashu ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਦਰਅਸਲ ਦੋ ਹਜ਼ਾਰ ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਜੋ ਕਿ ਸਿੱਧੇ ਤੌਰ ਤੇ bharat bhushan ashu ਤੇ ਇਲਜ਼ਾਮ ਲੱਗੇ ਸਨ। ਇਸ ਤੋਂ ਪਹਿਲਾਂ ਗੱਲ ਕਰੀਏ ਤੇ ਇਸ ਕੇਸ ਦੇ ਵਿੱਚ ਪੰਜਾਬ ਵਿਜੀਲੈਂਸ ਦੇ ਵੱਲੋਂ ਵੀ ਜੋ ਕਿ ਕਾਰਵਾਈ ਕੀਤੀ ਗਈ, ਉਸ ਤੋਂ ਬਾਅਦ ਚ ਜੋ ਕਿ ਕਾਫੀ ਸਮਾਂ ਜੇਲ੍ਹ ਦੇ ਵਿੱਚ ਵੀ ਰਹੇ bharat bhushan ashu, ਉਸ ਤੋਂ ਬਾਅਦ ਇਸੇ ਕੇਸ ਦੇ ਵਿੱਚ ਜੋ ਕਿ ਈਡੀ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਉਮੇਸ਼, ਸਾਬਕਾ ਮੰਤਰੀ ਤੇ ਕਾਂਗਰਸ ਆਗੂ bharat bhushan ashu ਨੂੰ ਵੱਡੀ ਰਾਹਤ, ਕੀ ਕੋ ਜਾਣਕਾਰੀ?
ਦੇਖੋ, ਬਿਲਕੁਲ ਵੱਡੀ ਰਾਹਤ ਹੈ ਔਰ ਜਿਸ ਹਿਸਾਬ ਨਾਲ ਸਭ ਨੂੰ ਪਤਾ ਸੀਗਾ ਕਿ ਮਾਮਲਾ ਜਦੋਂ ਦਰਜ ਹੋਇਆ ਸੀਗਾ, ਸੁਰਖੀਆਂ ਬਟੋਰੀ ਸੀ ਇਸ ਮਾਮਲੇ ਨੇ, ਫਿਰ ਈਡੀ ਨੇ ਅਰੈਸਟ ਕੀਤਾ ਸੀ bharat bhushan ashu ਨੂੰ। ਹੁਣ ਫਾਈਨਲੀ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਇੱਕ ਵੱਡੀ ਰਾਹਤ ਮਿਲੀ ਹੈ। ਜ਼ਮਾਨਤ ਤਾਂ ਮਿਲੀ ਮਿਲੀ ਨਾਲ ਐਫ ਆਈ ਆਰ we quash ਜਿਹੜੀ ਮੰਗ ਕੀਤੀ ਗਈ ਸੀ ਉਹ ਮਿਲੀ ਹੈ। ਭ੍ਰਿਸ਼ਟਾਚਾਰ ਦਾ ਜਿਹੜਾ ਮਾਮਲਾ ਉਹ ਉਸ ਤੇ ਉਸ ਮਾਮਲੇ ਵਿੱਚ ਜਿਹੜੀ ਐਫ ਆਈ ਆਰ ਹੋਈ ਸੀਗੀ ਉਹ ਰੱਦ ਕੀਤੀ ਹਾਈ ਕੋਰਟ ਨੇ ਤੇ ਹੁਣ ਫਾਈਨਲੀ ਜੇਲ੍ਹ ਤੋਂ ਬਾਹਰ ਆਣਗੇ, ਜੇਲ੍ਹ ਤੋਂ ਬਾਹਰ ਆਣਗੇ ਫਾਈਨਲੀ ਹੁਣ bharat bhushan ashu। ਔਰ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਹਿਰਾਸਤ ਵਿੱਚ ਹੀ ਰਹੇ ਨੇ ਔਰ ਹਾਈ ਕੋਰਟ ਵੀ ਵੀ ਸੁਣਵਾਈਆਂ ਦਾ ਦੌਰ ਚੱਲਦਾ ਰਿਹਾ, ਕਈ ਵਾਰ ਡੇਟ ਅਰਜੈਂਟ ਹੋ ਜਾਂਦੀ ਸੀ ਜਾਂ ਜਿੱਦਾਂ ਅੱਗੇ ਸਕਦੀ ਰਹੀ, ਲੇਕਿਨ ਫਾਈਨਲੀ ਹੁਣ ਤੁਸੀਂ ਕਹਿ ਸਕਦੇ ਹੋ ਕਿ ਨਵਾਂ ਸਾਲ ਜਿਹੜਾ ਹੈ bharat bhushan ashu ਆਪਣੇ ਘਰ ਵਿੱਚ ਮਨਾ ਸਕਦੇ ਨੇ।
ਜੀ ਹਾਂ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸਾਬਕਾ ਮੰਤਰੀ bharat bhushan ashu ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਹਾਈ ਕੋਰਟ ਤੋਂ bharat bhushan ashu ਨੂੰ ਜ਼ਮਾਨਤ ਮਿਲ ਗਈ ਹੈ। ਉੱਥੇ ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਵੀ ਰੱਦ ਕਰ ਦਿੱਤੀ ਹੈ। ਤੇ ਕਾਂਗਰਸ ਆਗੂ ਤੇ ਸਾਬਕਾ ਮੰਤਰੀ bharat bhushan ashu ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਹਾਈ ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ। ਉੱਥੇ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਵੀ ਰੱਦ ਕੀਤੀ ਗਈ ਹੈ। ਤਾਂ ਹਾਈ ਕੋਰਟ ਨੇ ਸਾਬਕਾ ਮੰਤਰੀ bharat bhushan ashu ਨੂੰ ਵੱਡੀ ਰਾਹਤ ਦਿੱਤੀ ਹੈ। ਦਰਅਸਲ ਈਡੀ ਦੇ ਵੱਲੋਂ ਇੱਕ ਅਗਸਤ ਨੂੰ ਜਿਹੜੀ ਕਿ bharat bhushan ashu ਦੇ ਖਿਲਾਫ ਵੱਡੀ ਕਾਰਵਾਈ ਕੀਤੀ, ਜਲੰਧਰ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਲੰਬੀ ਜਾਂਚ ਪੜਤਾਲ ਦੇ ਬਾਅਦ bharat bhushan ashu ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਤੋਂ ਬਾਅਦ ਚ ਰਿਮਾਂਡ ਹਾਸਲ ਕਰਕੇ ਜਿਹੜੀ ਕਿ ਪੁੱਛਗਿੱਛ ਵੀ ਕੀਤੀ ਜਾਂਦੀ ਹੈ। ਉਸ ਦੇ ਬਾਅਦ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਲਗਾਤਾਰ ਜੋ ਕਿ ਹਾਈ ਕੋਰਟ ਨੇ bharat bhushan ashu ਨੂੰ ਜ਼ਮਾਨਤ ਦਿੱਤੀ ਹੈ। ਇੱਕ ਅਗਸਤ ਨੂੰ ਈਡੀ ਨੇ ਦਰਅਸਲ ਆਸ਼ੂ ਨੂੰ ਗ੍ਰਿਫਤਾਰ ਕੀਤਾ ਸੀ। ਦੋ ਹਜ਼ਾਰ ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਇਲਜ਼ਾਮ ਲੱਗੇ ਸਨ। ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਵੀ ਰੱਦ ਕੀਤੀ ਹੈ। ਜਲੰਧਰ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਈਡੀ ਨੇ ਦਰਅਸਲ ਇਹ ਗ੍ਰਿਫਤਾਰ ਕੀਤਾ ਸੀ, ਕਾਰਵਾਈ ਕੀਤੀ ਗਈ ਸੀ। ਮਨੀ ਲਾਂਡਰਿੰਗ ਐਕਟ ਦੇ ਤਹਿਤ ਈਡੀ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਸੀ। ਤੇ ਇਸੇ ਪੂਰੇ ਕੇਸ ਦੇ ਵਿੱਚ ਕਾਂਗਰਸੀ ਆਗੂ ਤੇ ਸਾਬਕਾ ਮੰਤਰੀ bharat bhushan ashu ਨੂੰ ਵੱਡੀ ਰਾਹਤ ਮਿਲੀ ਹੈ। ਹਾਈ ਕੋਰਟ ਨੇ bharat bhushan ashu ਨੂੰ ਜ਼ਮਾਨਤ ਦੇ ਦਿੱਤੀ ਹੈ। ਦਰਅਸਲ ਇੱਕ ਅਗਸਤ ਨੂੰ ਈਡੀ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ, ਜਦੋਂ bharat bhushan ashu ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਜਲੰਧਰ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਗਿਆ, ਲੰਬੇ ਸਵਾਲ ਜਵਾਬ ਦੇ ਬਾਅਦ ਉਸ ਦੇ ਬਾਅਦ ਹੀ bharat bhushan ashu ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਦੋ ਹਜ਼ਾਰ ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਦਰਅਸਲ ਜੋ ਕਿ ਸਿੱਧੇ ਤੌਰ ਤੇ ਇਲਜ਼ਾਮ ਲੱਗੇ, ਉੱਥੇ ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਵੀ ਰੱਦ ਕਰ ਦਿੱਤੀ ਹੈ। ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ ਕਿ ਹਾਈ ਕੋਰਟ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਦਰਜ ਕੀਤੀ ਗਈ ਐਫ ਆਈ ਆਰ ਵੀ ਰੱਦ ਕਰ ਦਿੱਤੀ ਗਈ ਹੈ। ਜਲੰਧਰ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਦਰਅਸਲ ਈਡੀ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ, ਗ੍ਰਿਫਤਾਰ ਕੀਤਾ ਜਾਂਦਾ ਹੈ। ਮਨੀ ਲਾਂਡਰਿੰਗ ਐਕਟ ਦੇ ਤਹਿਤ ਈਡੀ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਤੇ ਇਸੇ ਕੇਸ ਦੇ ਵਿੱਚ ਹੁਣ ਹਾਈ ਕੋਰਟ ਤੋਂ bharat bhushan ashu ਨੂੰ ਜ਼ਮਾਨਤ ਮਿਲੀ ਹੈ। ਹਾਈ ਕੋਰਟ ਦੇ ਵੱਲੋਂ bharat bhushan ashu ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਦਰਅਸਲ ਦੋ ਹਜ਼ਾਰ ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਜੋ ਕਿ ਸਿੱਧੇ ਤੌਰ ਤੇ bharat bhushan ashu ਤੇ ਇਲਜ਼ਾਮ ਲੱਗੇ ਸਨ। ਇਸ ਤੋਂ ਪਹਿਲਾਂ ਗੱਲ ਕਰੀਏ ਤੇ ਇਸ ਕੇਸ ਦੇ ਵਿੱਚ ਪੰਜਾਬ ਵਿਜੀਲੈਂਸ ਦੇ ਵੱਲੋਂ ਵੀ ਜੋ ਕਿ ਕਾਰਵਾਈ ਕੀਤੀ ਗਈ, ਉਸ ਤੋਂ ਬਾਅਦ ਚ ਆ ਜੋ ਕਿ ਕਾਫੀ ਸਮਾਂ ਜੇਲ੍ਹ ਦੇ ਵਿੱਚ ਵੀ ਰਹੇ bharat bhushan ashu, ਉਸ ਤੋਂ ਬਾਅਦ ਇਸੇ ਕੇਸ ਦੇ ਵਿੱਚ ਜੋ ਕਿ ਈਡੀ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਉਮੇਸ਼, ਸਾਬਕਾ ਮੰਤਰੀ ਤੇ ਕਾਂਗਰਸ ਆਗੂ bharat bhushan ashu ਨੂੰ ਵੱਡੀ ਰਾਹਤ, ਕੀ ਕੋ ਜਾਣਕਾਰੀ?
ਦੇਖੋ, ਬਿਲਕੁਲ ਵੱਡੀ ਰਾਹਤ ਹੈ ਔਰ ਜਿਸ ਹਿਸਾਬ ਨਾਲ ਸਭ ਨੂੰ ਪਤਾ ਸੀਗਾ ਕਿ ਮਾਮਲਾ ਜਦੋਂ ਦਰਜ ਹੋਇਆ ਸੀਗਾ, ਸੁਰਖੀਆਂ ਬਟੋਰੀ ਸੀ ਇਸ ਮਾਮਲੇ ਨੇ, ਫਿਰ ਈਡੀ ਨੇ ਅਰੈਸਟ ਕੀਤਾ ਸੀ bharat bhushan ashu ਨੂੰ। ਹੁਣ ਫਾਈਨਲੀ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਇੱਕ ਵੱਡੀ ਰਾਹਤ ਮਿਲੀ ਹੈ। ਜ਼ਮਾਨਤ ਤਾਂ ਮਿਲੀ ਮਿਲੀ ਨਾਲ ਐਫ ਆਈ ਆਰ we quash ਜਿਹੜੀ ਮੰਗ ਕੀਤੀ ਗਈ ਸੀ ਉਹ ਮਿਲੀ ਹੈ। ਭ੍ਰਿਸ਼ਟਾਚਾਰ ਦਾ ਜਿਹੜਾ ਮਾਮਲਾ ਉਹ ਉਸ ਤੇ ਉਸ ਮਾਮਲੇ ਵਿੱਚ ਜਿਹੜੀ ਐਫ ਆਈ ਆਰ ਹੋਈ ਸੀਗੀ ਉਹ ਰੱਦ ਕੀਤੀ ਹੈ ਹਾਈ ਕੋਰਟ ਨੇ ਤੇ ਹੁਣ ਫਾਈਨਲੀ ਜੇਲ੍ਹ ਤੋਂ ਬਾਹਰ ਆਣਗੇ, ਜੇਲ੍ਹ ਤੋਂ ਬਾਹਰ ਆਣਗੇ ਫਾਈਨਲੀ ਹੁਣ bharat bhushan ashu। ਔਰ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਹਿਰਾਸਤ ਵਿੱਚ ਹੀ ਰਹੇ ਨੇ ਔਰ ਹਾਈ ਕੋਰਟ ਵੀ ਵੀ ਸੁਣਵਾਈਆਂ ਦਾ ਦੌਰ ਚੱਲਦਾ ਰਿਹਾ, ਕਈ ਵਾਰ ਡੇਟ ਅਰਜੈਂਟ ਹੋ ਜਾਂਦੀ ਸੀ ਜਾਂ ਜਿੱਦਾਂ ਅੱਗੇ ਸਕਦੀ ਰਹੀ, ਲੇਕਿਨ ਫਾਈਨਲੀ ਹੁਣ ਤੁਸੀਂ ਕਹਿ ਸਕਦੇ ਹੋ ਕਿ ਨਵਾਂ ਸਾਲ ਜਿਹੜਾ ਹੈ bharat bhushan ashu ਆਪਣੇ ਘਰ ਵਿੱਚ ਮਨਾ ਸਕਦੇ ਨੇ।
ਜੀ ਹਾਂ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸਾਬਕਾ ਮੰਤਰੀ bharat bhushan ashu ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਹਾਈ ਕੋਰਟ ਤੋਂ bharat bhushan ashu ਨੂੰ ਜ਼ਮਾਨਤ ਮਿਲ ਗਈ ਹੈ, ਉੱਥੇ ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਵੀ ਰੱਦ ਕਰ ਦਿੱਤੀ ਹੈ। ਤੇ ਕਾਂਗਰਸ ਆਗੂ ਤੇ ਸਾਬਕਾ ਮੰਤਰੀ bharat bhushan ashu ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਹਾਈ ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ। ਉੱਥੇ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਵੀ ਰੱਦ ਕੀਤੀ ਗਈ ਹੈ। ਤਾਂ ਹਾਈ ਕੋਰਟ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਵੱਡੀ ਰਾਹਤ ਦਿੱਤੀ ਹੈ। ਦਰਅਸਲ ਈਡੀ ਦੇ ਵੱਲੋਂ ਇੱਕ ਅਗਸਤ ਨੂੰ ਜਿਹੜੀ ਕਿ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਵੱਡੀ ਕਾਰਵਾਈ ਕੀਤੀ, ਜਲੰਧਰ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ ਤੇ ਉਸ ਤੋਂ ਬਾਅਦ ਲੰਬੀ ਜਾਂਚ ਪੜਤਾਲ ਦੇ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਤੋਂ ਬਾਅਦ ਚ ਰਿਮਾਂਡ ਹਾਸਲ ਕਰਕੇ ਜਿਹੜੀ ਕਿ ਪੁੱਛਗਿੱਛ ਵੀ ਕੀਤੀ ਜਾਂਦੀ ਹੈ। ਉਸ ਦੇ ਬਾਅਦ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਲਗਾਤਾਰ ਜੋ ਕਿ ਭਾਰਤ ਭੂਸ਼ਣ ਆਸ਼ੂ ਜੇਲ੍ਹ ਦੇ ਵਿੱਚ ਬੰਦ ਸਨ, ਇਸ ਦੇ ਵਿਚਾਲੇ ਉਹਨਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ।
ਮੰਤਰੀ ਨੂੰ ਵੱਡੀ ਰਾਹਤ ਮਿਲੀ ਹੈ। ਅਰੋੜਾ ਦੇ ਖਿਲਾਫ ਦਰਜ ਕਰੱਪਸ਼ਨ ਦਾ ਮਾਮਲਾ ਰੱਦ ਕਰ ਦਿੱਤਾ ਗਿਆ। ਤਾਂ ਦੋ ਕਾਂਗਰਸ ਦੇ ਸਾਬਕਾ ਨੂੰ ਰਾਹਤ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚੋਂ, ਚਾਹੇ ਉਹ ਸੁੰਦਰ ਸ਼ਾਮ ਅਰੋੜਾ ਹੋਣ ਤੇ ਚਾਹੇ ਸਾਬਕਾ ਮੰਤਰੀ bharat bhushan ashu। ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਨੂੰ ਹਾਈ ਕੋਰਟ ਦੇ ਵੱਲੋਂ ਜੋ ਰਾਹਤ ਮਿਲੀ ਹੈ, ਉਹ ਕਰੱਪਸ਼ਨ ਦੇ ਮਾਮਲੇ ਦੇ ਵਿੱਚ ਮਿਲੀ ਹੈ ਤੇ ਦੱਸ ਦਈਏ ਕਿ ਅਰੋੜਾ ਖਿਲਾਫ ਦਰਜ ਕਰੱਪਸ਼ਨ ਦਾ ਮਾਮਲਾ ਰੱਦ ਕਰ ਦਿੱਤਾ ਗਿਆ। ਪਲਾਟ ਅਲਾਟਮੈਂਟ ਘੁਟਾਲੇ ਦੇ ਵਿੱਚ ਇਹ ਭ੍ਰਿਸ਼ਟਾਚਾਰ ਦਾ ਕੇਸ ਦਰਜ ਹੋਇਆ ਸੀ। ਸੁੰਦਰ ਸ਼ਾਮ ਅਰੋੜਾ ਤੇ ਦਸ ਸਰਕਾਰੀ ਅਧਿਕਾਰੀਆਂ ਖਿਲਾਫ ਇਹ ਮਾਮਲਾ ਦਰਜ ਹੋਇਆ ਸੀ ਤੇ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਰਾਹਤ ਮਿਲੀ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਸੁੰਦਰ ਸ਼ਾਮ ਅਰੋੜਾ ਭਾਜਪਾ ਦੇ ਵਿੱਚ ਵੀ ਚਲੇ ਗਏ ਸੀ, ਬਾਅਦ ਦੇ ਵਿੱਚ ਉਹ ਦੁਬਾਰਾ ਤੋਂ ਵਾਪਸ ਆਏ ਕਾਂਗਰਸ ਦੇ ਵਿੱਚ ਤੇ ਇਸ ਵੇਲੇ ਕਾਂਗਰਸ ਦੇ ਵਿੱਚ ਨੇ, ਸਾਬਕਾ ਮੰਤਰੀ ਨੇ, ਕੈਪਟਨ ਸਰਕਾਰ ਵੇਲੇ ਉਦਯੋਗ ਮੰਤਰੀ ਰਹੇ, ਦੋ ਵਾਰ ਦੇ ਵਿਧਾਇਕ ਨੇ ਸੁੰਦਰ ਸ਼ਾਮ ਅਰੋੜਾ। ਬਾਰਾਂ ਤੇ ਸਤਾਰਾਂ ਦੇ ਵਿੱਚ ਸੁੰਦਰ ਸ਼ਾਮ ਅਰੋੜਾ ਹੁਸ਼ਿਆਰਪੁਰ ਤੋਂ ਜਿੱਤੇ ਸਨ ਤੇ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਸ ਤੋਂ ਬਾਅਦ ਸੁੰਦਰ ਸ਼ਾਮ ਅਰੋੜਾ ਦੇ ਖਿਲਾਫ ਇਹ ਐਫ ਆਈ ਆਰ ਦਰਜ ਹੋਈ ਸੀ। ਪਲਾਟ ਅਲਾਟਮੈਂਟ ਘੁਟਾਲੇ ਦੇ ਵਿੱਚ ਕਰੱਪਸ਼ਨ ਦਾ ਕੇਸ ਦਰਜ ਕੀਤਾ ਗਿਆ ਸੀ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਸੁੰਦਰ ਸ਼ਾਮ ਅਰੋੜਾ ਨੂੰ ਵੱਡੀ ਰਾਹਤ ਮਿਲੀ ਹੈ।
ਪਲਾਟ ਦੀ ਸੇਲ ਡੀਡ ਦੇ ਰਿਗਾਰਡਿੰਗ ਮਸਲਾ ਸੀ ਜੀ, ਜੋ ਐਫ ਆਈ ਆਰ ਰਜਿਸਟਰ ਕੀਤੀ ਸੀ ਵਿਜੀਲੈਂਸ ਤੇ against the then minister Sunder Sham Arora ਤੇ ਆਫੀਸਰ ਸੀ। ਪਲਾਟ ਸੀ ਉਹ ਸੀ ਦਾ ਸੀ। ਐਲੀਗੇਸ਼ਨ ਸੀ ਵਿਜੀਲੈਂਸ ਵੱਲੋਂ ਲਾਈਆਂ ਗਈਆਂ ਕਿ ਪੱਚੀ ਏਕੜ ਦਾ ਇੱਕ ਪਲਾਟ ਸੀ ਜਿਹਨੂੰ ਬਾਈਫਰਕੇਟ ਕਰਕੇ ਵੇਚਿਆ ਗਿਆ ਤੇ ਕੋਈ ਨੋਰਮਸ ਉਹਦੇ ਵਿੱਚ ਲਾਅ ਫੋਲੋ ਨਹੀਂ ਹੋਇਆ। ਉਹਦੇ ਵਿੱਚੋਂ ਅਸੀਂ ਰਿਪਰੈਜ਼ੈਂਟ ਸਟੇਟ ਆਫੀਸਰ ਤੇ ਹੋਰ ਆਫੀਸਰ ਨੂੰ ਪੀਐਸਆਈਸੀ ਨੂੰ ਕਰ ਰਹੇ ਸੀ ਆਨਰੇਬਲ ਕੋਰਟ ਅੱਗੇ, ਤੇ ਉਹ ਪਰਚਾ ਚੈਲੰਜ ਕੀਤਾ ਹੋਇਆ ਸੀ। ਪਹਿਲਾਂ ਬੇਲ ਲੈਤੀ, ਸੁਪਰੀਮ ਕੋਰਟ ਵੀ ਗਏ ਤੇ ਅੱਜ ਉਸ ਡਿਸੀਜਨ ਦੀ ਪ੍ਰੋਨਾਂਸਮੈਂਟ ਸੀ। ਉਹਦੇ ਵਿੱਚ ਆਨਰੇਬਲ ਹਾਈ ਕੋਰਟ ਨੇ ਉਸ ਪਰਚੇ ਨੂੰ ਕੁਆਸ਼ ਕੀਤਾ ਵਿਜੀਲੈਂਸ ਨੂੰ ਤੇ ਸਾਰੇ ਸਾਰੇ ਅਕਿਊਜ਼ਡ ਦੇ ਖਿਲਾਫ ਕੀਤਾ, including the minister, including the officers of the P S I C and the directors of Gulmohar.
ਪਰਚਾ ਤੋਂ ਕੁਐਸ਼ ਕਰਤਾ ਹੈ, ਡਿਟੇਲਡ ਆਰਡਰ ਕੀ ਨੇ, ਕਿਸ ਆਧਾਰ ਤੇ ਚੈਲੰਜ ਕੀ ਕੀਤਾ ਗਿਆ ਸੀ?
ਹਾਂਜੀ, ਡਿਟੇਲ ਆਰਡਰ ਹਜੇ ਫੋਲੋ ਹੋਣਗੇ ਜੀ। ਹਜੇ ਪਰਚਾ ਅਨਾਉਂਸ ਹੋਇਆ ਕਿ the petitions that we have filed ਉਹ ਅਲਾਉ ਕਰਤੀਆਂ ਸੀ, ਬੰਚ ਮੈਟਰ ਬਣਾਇਆ ਗਿਆ ਸੀਗਾ, ਉਹ ਅਲਾਉ ਦਾ ਹਜੇ ਆਇਆ, ਡਿਟੇਲਡ ਆਰਡਰ ਹਜੇ ਆਉਣਾ ਜੀ।
ਗਰਾਊਂਡਸ ਕੀ ਸੀਗੇ ਕਿ ਕਿਸ ਆਧਾਰ ਤੇ ਰੱਦ?
ਗਰਾਊਂਡਸ ਗਰਾਊਂਡਸ ਇਹ ਸੀ ਜੀ, ਕਿਉਂਕਿ ਐਲੀਗੇਸ਼ਨ ਜੋ ਉਹਨਾਂ ਵੱਲੋਂ ਵਿਜੀਲੈਂਸ ਵੱਲੋਂ ਲਾਏ ਗਏ ਸੀ, ਇਹ ਲਾਏ ਗਏ ਸੀ ਕਿ ਜੋ ਪਲਾਟ ਕੱਟੇ ਗਏ ਨੇ ਇਹ 'ਚ ਨੋਰਮਸ ਫੋਲੋ ਨਹੀਂ ਹੋਈਆਂ ਤੇ ਇਹ ਗੁਲਮੋਹਰ ਨੂੰ ਕੋਈ ਅਨਡਿਊ ਬੈਨੀਫਿਟ ਦੇਣ ਵਾਸਤੇ ਹੀ ਮਿਨਿਸਟਰ ਤੇ ਉੱਥੋਂ ਦੇ ਅਧਿਕਾਰੀਆਂ ਨੇ ਆਪਸ 'ਚ ਮਿਲ ਕੇ ਉਹਨਾਂ ਨੂੰ ਕੋਈ ਫਾਇਦਾ ਪਹੁੰਚਾਇਆ ਗਿਆ ਤੇ ਉਸ ਨੂੰ ਚੈਲੰਜ ਕੀਤਾ ਗਿਆ ਸੀ Relying upon the board resolution and other other rules, ਜਿਹਦੇ ਵਿੱਚ ਇਹ ਸਪੈਸੀਫਾਈ ਸੀ ਕਿ ਜੀ ਬਾਈਫਰਕੇਸ਼ਨ ਵੀ ਕੀਤੀ ਜਾ ਸਕਦੀ ਹੈ ਤੇ ਇੱਕ ਸਪੈਸੀਫਿਕ ਫੀਸ, ਟ੍ਰਾਂਸਫਰ ਫੀਸ ਲੈਣ ਤੋਂ ਬਾਅਦ ਉਹਨਾਂ ਦੀ ਬਾਈਫਰਕੇਸ਼ਨ ਵੀ ਕੀਤੀ ਜਾ ਸਕਦੀ ਹੈ, ਟ੍ਰਾਂਸਫਰ ਵੀ ਕੀਤੇ ਜਾ ਸਕਦੇ ਨੇ। So everything was done as per the rules, as per the law, as per the the resolution starting from two thousand five. So the court was convinced. So.
ਮਿਲ ਗਈ। ਹਾਈ ਕੋਰਟ ਨੇ ਭਾਰਤ ਭੂਸ਼ਣ ਆਸ਼ੂ ਨੂੰ ਜ਼ਮਾਨਤ ਦਿੱਤੀ ਹੈ। ਇੱਕ ਅਗਸਤ ਨੂੰ ਈਡੀ ਨੇ ਦਰਅਸਲ ਆਸ਼ੂ ਨੂੰ ਗ੍ਰਿਫਤਾਰ ਕੀਤਾ ਸੀ। ਦੋ ਹਜ਼ਾਰ ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਇਲਜ਼ਾਮ ਲੱਗੇ ਸਨ। ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਵੀ ਰੱਦ ਕੀਤੀ ਹੈ। ਜਲੰਧਰ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਈਡੀ ਨੇ ਦਰਅਸਲ ਇਹ ਗ੍ਰਿਫਤਾਰ ਕੀਤਾ ਸੀ, ਕਾਰਵਾਈ ਕੀਤੀ ਗਈ ਸੀ। ਮਨੀ ਲਾਂਡਰਿੰਗ ਐਕਟ ਦੇ ਤਹਿਤ ਈਡੀ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਸੀ। ਤੇ ਇਸੇ ਪੂਰੇ ਕੇਸ ਦੇ ਵਿੱਚ ਕਾਂਗਰਸੀ ਆਗੂ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਵੱਡੀ ਰਾਹਤ ਮਿਲੀ ਹੈ। ਹਾਈ ਕੋਰਟ ਨੇ ਭਾਰਤ ਭੂਸ਼ਣ ਆਸ਼ੂ ਨੂੰ ਜ਼ਮਾਨਤ ਦੇ ਦਿੱਤੀ ਹੈ। ਦਰਅਸਲ ਇੱਕ ਅਗਸਤ ਨੂੰ ਈਡੀ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ।